ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਹੜੀਆਂ ਨੇ ਸਬਸਕ੍ਰਾਈਬ ਕੀਤਾ ਹੋਇਆ ਤੇ ਜਿਹੜੀਆਂ ਭੈਣਾਂ ਕਮੈਂਟ ਵੀ ਕਰਦੀਆਂ ਨੇ, ਲਾਈਕ ਵੀ ਕਰਦੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੀ ਇੱਕ ਕਮੈਂਟ ਨਾਲ ਜਾਂ ਲਾਈਕ ਕਰਨ ਨਾਲ ਤੁਹਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਤੇ ਦਿਲ ਵੀ ਕਰਦਾ ਵੀ ਆਪਾਂ ਹੋਰ ਵੀ ਵੀਡੀਓ ਪਾਈਏ। ਤੇ ਜਿਹੜੀ ਅੱਜ ਵਾਲੀ ਵੀਡੀਓ ਆਪਾਂ ਲੈ ਕੇ ਆਏ ਆਂਗੇ, ਉਹ ਸੂਟ ਬਹੁਤ ਸੋਹਣੇ ਨੇ ਤੇ ਸਾਰਿਆਂ ਦੀ ਬਜਟ ਦੇ ਵਿੱਚ ਆਪਾਂ ਪ੍ਰਾਈਸ ਦੇ ਸੂਟ ਲੈ ਕੇ ਆਏ ਆਂਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਆਪਣਾ WhatsApp number ਚੱਲ ਰਿਹਾ ਹੈਗਾ, ਉਹਦੇ ਤੇ ਭੇਜ ਸਕਦੇ ਹੋਗੇ। 9501305927 ਆਪਣਾ ਨੰਬਰ ਹੈਗਾ ਜੀ। ਤੇ ਤੁਸੀਂ ਪਹਿਲਾਂ ਸਕਰੀਨਸ਼ਾਟ ਭੇਜੋਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਭੇਜਾਂਗੇ ਆਪਣਾ Google Pay number. ਤੁਸੀਂ Google Pay ਵੀ ਕਰ ਸਕਦੇ ਹੋ, Paytm ਕਰ ਸਕਦੇ ਹੋ ਤੇ ਡਾਇਰੈਕਟ ਅਕਾਊਂਟ ਦੇ ਵਿੱਚ ਵੀ ਆਪਣੀ ਪੇਮੈਂਟ ਆ ਜਿਹੜੀ ਕਰ ਸਕਦੇ ਹੋ ਜੀ। ਤੇ ਸਾਰਾ ਵੀ ਆਪਣਾ ਕੰਮ ਆ ਜਿਹੜਾ ਉਹ ਆਨਲਾਈਨ ਦਾ ਹੀ ਆ। ਵੈਸੇ ਆਪਾਂ ਦੁਕਾਨ ਤੇ ਵੀ ਕੰਮ ਕਰਦੇ ਆਂਗੇ, ਪਰ ਆਨਲਾਈਨ ਦਾ ਹੀ ਕੰਮ ਆਪਣਾ ਜ਼ਿਆਦਾ ਹੈਗਾ ਜੀ। ਤੇ ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਅਲੀ ਸ਼ੇਰ ਖੁਰਦ, ਜ਼ਿਲ੍ਹਾ ਮਾਨਸਾ, ਅਸੀਂ ਉੱਥੋਂ ਬਿਲੋਂਗ ਕਰਦੇ ਆਂਗੇ। ਤੇ ਲਓ ਜੀ, ਵੀਡੀਓ ਸ਼ੁਰੂ ਕਰਦੇ ਆਂਗੇ। ਦੇਖੋ ਜੀ ਸੂਟ, ਸੂਟ ਸਾਰੇ ਬਹੁਤ ਸੋਹਣੇ ਕਲਰ ਲੈ ਕੇ ਆਏ ਆਪਾਂ ਤੁਹਾਡੇ ਲਈ। ਤੇ ਲਓ ਜੀ, ਸਭ ਤੋਂ ਪਹਿਲਾ ਸੂਟ ਹੈਗਾ ਜੀ ਮਹਿਰੂਨ ਕਲਰ ਦਾ। ਇੰਨਾ ਜ਼ਿਆਦਾ ਸੋਹਣਾ ਸੂਟ ਹੈ ਨਾ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈਗਾ ਤੇ ਬਹੁਤ ਸੋਹਣਾ ਸੂਟ ਹੈ ਤੇ ਪਸ਼ਮੀਨੇ ਦਾ ਸੂਟ ਹੈ ਜੀ ਇਹ। ਜਿੰਨੇ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਇਹਨੂੰ, ਪਸ਼ਮੀਨੇ ਦਾ ਸੂਟ ਹੈਗਾ ਤੇ ਮਹਿਰੂਨ ਕਲਰ ਹੈ ਤੇ ਸ਼ਿਮਰ ਦੇ ਸੂਟ ਨੇ ਜੀ ਇਹ, ਸ਼ਿਮਰ ਪਸ਼ਮੀਨਾ। ਤੇ ਇਹ ਸੂਟ ਬਿਲਕੁਲ ਨਵੇਂ ਆਏ ਆ ਜੀ। ਜਿਹੜੇ ਪਹਿਲਾਂ ਸ਼ਿਮਰ ਆਈ ਸੀ ਉਹ ਹੋਰ ਚੀਜ਼ ਸੀ, ਇਹ ਹੋਰ ਚੀਜ਼ ਹੈਗੀ। ਤੇ ਬਾਕੀ ਇਹ ਬਜਟ ਦੇ ਵਿੱਚ ਹੈਗਾ ਜੀ ਬਹੁਤ ਜ਼ਿਆਦਾ। ਤੇ ਸੂਟ ਬਹੁਤ ਸੋਹਣਾ, ਜੇ ਤੁਹਾਨੂੰ ਪਸੰਦ ਆ। ਇਹ ਵਾਲੇ ਦੋ ਸੂਟ ਨੇ, ਪਹਿਲੇ ਜਿਹੜੇ ਤੁਹਾਨੂੰ ਮਹਿਰੂਨ ਕਲਰ ਦੇ ਦਿਖਾਏ ਨੇ ਦੋ ਨੇ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋਗੇ। ਸੂਟ ਦਾ ਪ੍ਰਾਈਸ ਹੈਗਾ ਜੀ 750 ਰੁਪਿਆ ਤੇ ਇਹਦੇ ਵਿੱਚ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਸ਼ਿਪਿੰਗ ਫ੍ਰੀ ਆ। ਸੂਟ ਬਹੁਤ ਸੋਹਣਾ, 750 ਰੁਪਏ ਪ੍ਰਾਈਸ ਆ ਤੇ ਬਹੁਤ ਸੋਹਣਾ ਸਟੱਫ ਆ, ਕੋਈ ਇਹਦੇ ਤੇ ਬੁਰਾ ਜਿਹੜਾ ਨਹੀਂ ਆਉਂਦਾ ਗਾ ਜੀ। ਤੇ ਬਾਕੀ ਕਈ ਭੈਣਾਂ ਪਤਾ ਕੀ ਕਰਦੀਆਂ ਨੇ ਵੀ ਤੁਸੀਂ ਮਹਿੰਗੇ ਲਾਉਣੇ ਹੋ ਜਾਂ ਕਿਵੇਂ ਵੀ ਕੋਈ ਕਮੈਂਟ ਕਰਦਾ ਜਾਂ ਕੋਈ ਕੁਝ ਕਹਿੰਦਾ ਗਾ, ਉਹਦਾ ਰੀਜਨ ਇਹ ਹੁੰਦਾ ਜੀ, ਕੱਪੜਾ ਬਹੁਤ ਤਰ੍ਹਾਂ ਦਾ ਆ ਰਿਹਾ ਹੁੰਦਾ ਮਾਰਕੀਟ 'ਚ। ਹੁਣ ਕੋਈ ਕਿੱਦਾਂ ਦਾ ਲੈਂਦਾ, ਕੋਈ ਕਿੱਦਾਂ ਦਾ ਲੈਂਦਾ, ਉਹਦਾ ਕੋਈ ਉਹ ਨਹੀਂ ਹੁੰਦਾ। ਜਿਹੋ ਜਿਹਾ ਆਪਾਂ ਕੱਪੜਾ ਪਾਵਾਂਗੇ, ਜਿੱਦਾਂ ਦਾ ਆਪਾਂ ਸਟੱਫ ਪਾਵਾਂਗੇ, ਉਸ ਦੇ ਹਿਸਾਬ ਨਾਲ ਹੀ ਰੇਟ ਆ ਜਿਹੜਾ ਉਹ ਹੁੰਦਾ ਗਾ। ਤੇ ਇਦਾਂ ਨਾ ਕਰਿਆ ਕਰੋ ਭੈਣ ਬਣ ਕੇ, ਜਿਹੜੀਆਂ ਵੀਡੀਓ 'ਚ ਕਹਿ ਦਿੰਦੀਆਂ ਨੇ ਜਾਂ ਫੋਨ ਕਰਦੀਆਂ ਨੇ ਜਾਂ ਮੈਸੇਜ ਕਰਦੀਆਂ ਨੇ, ਉਹ ਇਹ ਗੱਲ ਨਾ ਕਿਹਾ ਕਰਨ ਵੀ ਮਹਿੰਗਾ ਲਾਉਂਦੇ ਹੋ। ਆਪਾਂ ਕੱਪੜੇ ਦੇ ਅਕੋਰਡਿੰਗ ਹੀ, ਜਿੱਦਾਂ ਦਾ ਆਪਾਂ ਨੂੰ ਪੈਂਦਾ, ਆਪਾਂ ਉਸ ਹਿਸਾਬ ਨਾਲ ਹੀ ਤੁਹਾਨੂੰ ਦਿੰਦੇ ਆ ਕੱਪੜਾ। ਲਓ ਜੀ, ਅਗਲਾ ਕਲਰ ਆ ਜਿਹੜਾ ਇਹ ਹੈਗਾ ਜੀ ਫਰੋਜੀ ਕਲਰ। ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਬਹੁਤ ਸੋਹਣਾ ਇਹਦਾ ਡਿਜ਼ਾਈਨ ਆਇਆ। ਜ਼ਿਆਦਾਤਰ ਇਸ ਵਾਰ ਜਿੰਨੇ ਵੀ ਡਿਜ਼ਾਈਨ ਆ ਰਹੇ ਆ ਸਾਰੇ ਇਹਦੇ ਵਿੱਚ, ਜਿਵੇਂ ਆਹ ਫੁੱਲ ਬਣਿਆ ਹੋਇਆ, ਇਹੀ ਡਿਜ਼ਾਈਨ ਇਹਦੇ ਵਿੱਚ ਹੀ ਜ਼ਿਆਦਾਤਰ ਡਿਜ਼ਾਈਨ ਆ ਰਹੇ ਨੇ। ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਸੇ ਡਿਜ਼ਾਈਨ ਦੇ ਵਿੱਚ ਕਲਰ ਇੱਕ ਹੋਰ ਹੈਗਾ ਤੇ ਉਹ ਹੈਗਾ ਜੀ ਬੋਟਲ ਗ੍ਰੀਨ। ਇਹ ਬੋਟਲ ਗ੍ਰੀਨ ਹੈ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਲੱਗਦਾ। ਜੇ ਕਿਸੇ ਭੈਣ ਨੇ ਦੁਪੱਟਾ ਵੀ ਨਾਲ ਲੈਣਾ ਹੋਵੇ, ਉਹਦੇ ਲਈ ਵੀ ਆਪਾਂ ਨੂੰ ਉਹ ਆਰਡਰ ਦੇ ਸਕਦੀ ਹੈਗੀ। ਦੁਪੱਟਾ ਆਪਾਂ ਡਾਈ ਵੀ ਕਰਾ ਕੇ ਦੇਵਾਂਗੇ ਤੇ ਜੇ ਸਟਿਚ ਕਰਾਉਣਾ ਤਾਂ ਸਟਿਚ ਵੀ ਕਰਵਾ ਕੇ ਦੇਵਾਂਗੇ ਜੀ। ਲਓ ਜੀ, ਅਗਲਾ ਕਲਰ ਹੈਗਾ ਜੀ ਇਹ ਮਸਟਰਡ। ਮਸਟਰਡ ਮਿਕਸ ਜਿਹੇ ਕਲਰ ਨੇ ਜੀ ਸਾਰੇ ਬਹੁਤ ਸੋਹਣੇ। ਤੇ ਸਹੀ ਆ ਰਿਹਾ ਇਹ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹਦਾ ਡਿਜ਼ਾਈਨਿੰਗ ਦਾ ਫਰਕ ਹੈਗਾ, ਸੇਮ ਸਟੱਫ ਹੈਗਾ। ਤੇ ਇਹ ਇੱਕ ਸੂਟ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਤੇ ਮਸਟਰਡ ਜਿਹਾ, ਕਾਫੀ ਆ, ਸਾਰਾ ਮਿਕਸ ਜਿਹਾ ਸਟੱਫ ਹੈਗਾ ਇਹ ਕਲਰ ਆ, ਸੌਰੀ, ਮਿਕਸ ਜਿਹਾ ਕਲਰ ਆ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਬਹੁਤ ਸੋਹਣਾ ਲੱਗੂਗਾ ਇਹ ਬਣਿਆ ਹੋਇਆ। ਨਾਲ ਤੁਸੀਂ ਇਹਦੇ ਤੇ ਕੋਈ ਪਾਈਪਿੰਗ ਵਗੈਰਾ ਜਾਂ ਕੋਈ ਲੈਸ ਵਗੈਰਾ ਲਾ ਕੇ ਐਡ ਕਰਕੇ ਤੁਸੀਂ ਸੂਟ ਬਣਾ ਸਕਦੇ ਹੋਗੇ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ। ਜੇ ਤੁਸੀਂ ਜ਼ਿਆਦਾ ਵੀ ਲੈਣੇ ਹੋਏ, ਤੁਸੀਂ ਉਹਦੇ ਲਈ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਕਿਉਂਕਿ ਆਪਾਂ ਜ਼ਿਆਦਾ ਸੂਟ ਵੀ ਦੇ ਸਕਦੇ ਹਾਂ ਤੁਹਾਨੂੰ ਇਹਦੇ ਵਿੱਚ। ਇਹ ਆਪਾਂ ਥੋੜੇ ਸੂਟ ਦਿਖਾਉਣੇ ਹੁੰਦੇ ਆ ਜੀ ਸਾਰੇ, ਥੋੜਾ ਜਿਹਾ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਥੋੜੇ ਸੂਟ ਪਾਉਣੇ ਹੁੰਦੇ ਆ ਵੀਡੀਓ ਦੇ ਵਿੱਚ। ਲਓ ਜੀ, ਇਹ ਹੈਗਾ ਜੀ ਅਸਮਾਨੀ ਜਿਹਾ ਕਲਰ ਆ ਇਹ, ਬਲੂ। ਇਹ ਵੀ ਬਹੁਤ ਸੋਹਣਾ ਕਲਰ ਆ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਅਗਲਾ ਕਲਰ ਦਿਖਾਉਣੇ ਆ ਤੁਹਾਨੂੰ। ਇਹ ਰਸਟ ਹੈਗਾ, ਰਸਟ ਹੀ ਆ ਨਾ? ਇਹ ਹੈਗਾ ਜੀ ਰਸਟ ਕਲਰ, ਇਹ ਵੀ ਬਹੁਤ ਸੋਹਣਾ ਹੈਗਾ। ਤੇ ਪ੍ਰਾਈਸ ਤੁਹਾਨੂੰ ਦੱਸਤਾ ਜੀ, 750 ਰੁਪਏ ਪ੍ਰਾਈਸ ਹੈ ਸੂਟਾਂ ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਕੋਈ ਚੁੱਭਦਾ ਨਹੀਂ, ਕੁਛ ਨਹੀਂ, ਬਹੁਤ ਸੋਹਣਾ ਗਾ। ਇੰਨਾ ਸੌਫਟ ਸੌਫਟ ਸਟੱਫ ਆ ਜੀ, ਤੁਹਾਡੇ ਕੋਲੇ ਘਰੇ ਆਊਗਾ ਬੈਠਿਆਂ ਕੋਲੇ, ਉਦੋਂ ਤੁਹਾਨੂੰ ਪਤਾ ਲੱਗ ਜਾਣਾਗਾ। ਤੇ ਹਾਂਜੀ, ਉਮੀਦ ਕਰਦੇ ਹਾਂ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਸਾਡਾ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਕੱਲ ਨੂੰ। ਤੇ ਸਤਿ ਸ਼੍ਰੀ ਅਕਾਲ ਜੀ।